ਕੇਂਦਰ ਸਰਕਾਰ ਦੇ ਵੱਲੋਂ ਜੋ ਸੁਵਿਧਾਵਾਂ ਮਿਲ ਰਹੀਆਂ ਨੇ, ਉਹਨਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਕਾਰਜਕਰਤਾ ਜਿਹੜੇ ਨੇ, ਮੈਂਬਰ ਨੇ, ਉਹ ਪੱਬਾਂ ਭਾਰ ਹੋਏ ਹੋਏ ਨੇ ਤੇ ਲੋਕਾਂ ਦੇ ਨਾਲ ਰਾਬਤਾ ਜਿਹੜਾ ਹੈ ਉਹਨਾਂ ਨੇ ਕਾਇਮ ਕਰ ਲਿਆ ਤੇ ਘਰ ਘਰ ਜਿਹੜੇ ਨੇ, ਪਿੰਡ ਪਿੰਡ ਜਿਹੜੇ ਨੇ ਅਵੇਅਰਨੈਸ ਕੈਂਪ ਲਗਾਏ ਜਾ ਰਹੇ ਨੇ। ਜੋ ਸੁਵਿਧਾਵਾਂ ਕੇਂਦਰ ਸਰਕਾਰ ਦੇ ਰਹੀ ਹੈ, ਉਹ ਸੁਵਿਧਾਵਾਂ ਦੇ ਲਈ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਤੇ ਕੈਂਪ ਲਗਾ ਕੇ ਉਹਨਾਂ ਦੇ ਜਿਹੜੇ ਨੇ ਫਾਰਮ ਵੀ ਭਰੇ ਜਾ ਰਹੇ ਨੇ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਖਰੜ ਦੇ ਲਾਗ-ਪਾਸ ਜਿਹੜੇ ਪਿੰਡ ਨੇ, ਉੱਥੇ ਕਿਹੋ ਜਿਹੇ ਕੈਂਪ ਲੱਗ ਰਹੇ ਨੇ, ਲੋਕ ਇਹਨਾਂ ਤੋਂ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ।
ਪਹਿਲਾਂ ਤਾਂ ਮੈਨੂੰ ਅੱਜ ਇਸ ਪਿੰਡ 'ਤੇ ਬਹੁਤ ਮਾਣ ਦਿੱਤਾ। ਅੱਜ ਮੈਨੂੰ ਪਤਾ ਲੱਗਿਆ ਕਿ ਸਾਡੀ ਬੇਟੀ ਸਰਪੰਚ ਹੈ। ਉਹਦੀ ਸਾਨੂੰ ਅੱਜ ਸਤਿ ਸ਼੍ਰੀ ਅਕਾਲ ਜੀ। ਜੀ। ਚਲੋ ਪਹਿਲਾਂ ਸਾਰੇ ਸਰਪੰਚਾਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ ਜੀ। ਤੇ ਜਿਹੜੀ ਸੈਂਟਰ ਦੀ ਸਕੀਮਾਂ ਹੋਰ ਬਹੁਤ ਹੈ ਤੇ ਸਾਡੇ ਗੀਗਾ ਜੀ ਪ੍ਰਧਾਨ ਜੀ ਤਾਂ ਹੈ ਹੀ। ਇਹਨਾਂ ਨੇ ਹੋਰ ਬਹੁਤ ਸਕੀਮਾਂ ਅਸੀਂ ਤੁਹਾਡੇ ਪਿੰਡ ਲਈ ਲੈ ਕੇ ਆ ਰਹੇ ਹਾਂ। ਤੇ ਪ੍ਰਧਾਨ ਜੀ ਸਾਰੀਆਂ ਗੱਲਾਂ ਜਿਹੜੇ ਦੱਸੀਆਂ।
ਹਾਂ, ਹਾਂ, ਸਾਰਾ ਦੱਸ ਰਹੇ ਇਹਨਾਂ ਨੂੰ।
ਹਾਂਜੀ, ਦੱਸ ਦਿਓ। ਠੀਕ ਹੈ, ਹੋਰ ਦੱਸੋ।
ਤੁਸੀਂ ਦੇਖ ਸਕਦੇ ਹੋ ਕੇਂਦਰ ਸਰਕਾਰ ਦੀਆਂ ਜੋ ਸਕੀਮਾਂ ਨੇ, ਪਿੰਡ ਰਸਨਹੇੜੀ ਦੇ ਵਿੱਚ ਸਾਰੇ ਅਫਸਰ ਜੋ ਮੌਜੂਦ ਇਸ ਟਾਈਮ ਹੈਗੇ, ਲੋਕਾਂ ਦੀਆਂ ਜੋ ਸਕੀਮਾਂ ਲੋਕਾਂ ਤੱਕ ਪਹੁੰਚਾਉਣੀਆਂ ਨੇ ਤਾਂ ਉਹਦੇ ਫਾਰਮ ਭਰੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪਿੰਡ ਰਸਨਹੇੜੀ ਦੀ ਤਸਵੀਰ ਕਿ ਕਿਵੇਂ ਲੋਕ ਉਰੇ ਆਪਣੇ ਫਾਰਮ ਵਗੈਰਾ ਲੈ ਕੇ ਆਏ ਨੇ, ਕਿਵੇਂ ਭਰ ਰਹੇ ਨੇ। ਇੱਥੇ ਦੇ ਸਰਪੰਚਾਂ ਨਾਲ ਤੇ ਗੀਗਾ ਜੀ ਨਾਲ, ਜੋ ਇੱਥੇ ਦੇ ਪ੍ਰਧਾਨ ਨੇ, ਇਹਨਾਂ ਦੇ ਪੂਰਾ ਪਿੰਡਾਂ ਵਾਸੀਆਂ ਨਾਲ ਪੂਰਾ ਸਹਿਯੋਗ ਕੀਤਾ ਜਾਂਦਾ ਹੈ। ਇਹਨਾਂ ਨਾਲ ਗੱਲਬਾਤ ਕਰਦੇ ਆ ਤਾਂ ਉਹ ਕੀ ਕਹਿੰਦੇ ਆ ਇਹਦੇ ਬਾਰੇ।
ਤੁਹਾਡਾ ਨੰਬਰ ਕੀ? ਤੁਹਾਡਾ ਮੈਨੂੰ ਦੋ ਕੋਈ ਹੈਗੀ ਜੀ
ਐਪਲੀਕੇਸ਼ਨ ਜੀ, ਪਤਾ
ਕਰਕੇ ਦਿਓ। ਨਾਲੇ ਆਪਾਂ ਜਿਹੜੀ ਪ੍ਰਧਾਨ ਮੰਤਰੀ ਯੋਜਨਾ 'ਚ ਹੀ ਕਰਾਵਾਂਗੇ।
ਹਾਂ ਜੀ, ਉਹਦੇ ਤੇ ਕਰਾਵਾਂਗੇ।
ਕਰੋੜਾਂ ਰੁਪਈਆ ਫੰਡ ਪੰਜਾਬ ਗੌਰਮੈਂਟ ਤੋਂ ਪਿਆ, ਪ੍ਰਧਾਨ ਮੰਤਰੀ ਯੋਜਨਾ ਖਰਚਦੇ ਨਹੀਂ ਉਹ। ਹਾਂਜੀ, ਤਾਂ ਕੀ ਕਰ ਸਕਦੇ?
ਹਾਂਜੀ, ਉਸੇ ਯੋਜਨਾ 'ਚ ਹੀ ਕਰਾਵਾਂਗੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਤੇ ਇੱਕ ਜੀ ਸਾਡੇ ਟਰਾਂਸਫਾਰਮਰ ਹੋਣਾ ਹੈ।
ਜੀ, ਆਪ ਵਿਜੇ ਭਾਰਤ ਵਾਲੀ ਸਾਰੀ ਗੱਲ ਸੁਣੋ ਬਾਈ। ਠੀਕ।
ਕੋਈ ਨਹੀਂ, ਉਹ ਤੁਸੀਂ ਨਾ ਡਿਮਾਂਡਾਂ
ਹੁਣੀ ਦੋ ਲਿਖ ਕੇ ਠੀਕ ਹੈ, ਹੁਣੀ ਕਰਾਉਂਦੇ ਆਪਾਂ।
ਜੋ ਵੀ ਹੈ ਲਿਖ ਕੇ।
ਜਿਵੇਂ ਕਿ ਅਸੀਂ ਦੇਖ ਰਹੇ ਹਾਂ, ਕੇਂਦਰ ਸਰਕਾਰ ਦੀਆਂ ਜਿੰਨੀਆਂ ਵੀ ਸਕੀਮਾਂ ਹੈ, ਉਹ ਗਰੀਬ ਲੋਕਾਂ ਤੱਕ ਤੇ ਪਿੰਡਾਂ ਦੇ ਕਿਸਾਨਾਂ ਤੱਕ ਉਹ ਹਾਲੇ ਤੱਕ ਨਹੀਂ ਪਹੁੰਚੀਆਂ। ਪਿੱਛੇ 10 ਸਾਲ ਕਾਂਗਰਸ ਦੀ ਵੀ ਸਰਕਾਰ ਰਹੀ ਹੈ, ਹੁਣ 3 ਸਾਲ ਝਾੜੂ ਦੀ ਸਰਕਾਰ ਹੈ। ਪਰ ਅਸੀਂ ਦੇਖ ਰਹੇ ਵੀ ਹਾਲੇ ਤੱਕ ਵੀ ਇਹ ਸਕੀਮਾਂ ਨੂੰ ਪਿੰਡਾਂ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਇਹਦੇ ਵਿੱਚ ਸਰਕਾਰ ਦੀ ਕੀ ਮਨਸ਼ਾ ਹੈ, ਉਹ ਸਾਨੂੰ ਨਹੀਂ ਪਤਾ, ਪਰ ਹੁਣ ਅਸੀਂ ਸਾਡੇ ਕਾਰਜਕਰਤਾਵਾਂ ਨੇ ਇਹਨਾਂ ਸਕੀਮਾਂ ਨੂੰ ਘਰ ਘਰ, ਜਨ ਜਨ ਤੇ ਪਿੰਡ ਪਿੰਡ ਤੱਕ ਪਹੁੰਚਾਉਣ ਦਾ ਅਹਿਦ ਕੀਤਾ ਹੈ। ਤੇ ਇਸੇ ਤਹਿਤ ਅੱਜ ਅਸੀਂ ਰਸਨਹੇੜੀ ਪਿੰਡ ਦੇ ਵਿੱਚ ਵਿਸ਼ੇਸ਼ ਕੈਂਪ ਲਗਾ ਕੇ ਇਹਨਾਂ ਸੁਵਿਧਾਵਾਂ ਨੂੰ ਉਹਨਾਂ ਜ਼ਰੂਰਤਮੰਦਾਂ ਤੱਕ ਪਹੁੰਚਾਉਣ ਵਾਲੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ। ਕਿਉਂਕਿ ਜਿਸ ਤਰ੍ਹਾਂ ਕਿ ਛੋਟੇ ਛੋਟੀਆਂ ਆਧਾਰ ਕਾਰਡ ਹੀ ਲੈ ਲਓ, ਆਧਾਰ ਕਾਰਡ ਦੇ ਕਾਰਨ ਜੇ ਆਧਾਰ ਕਾਰਡ ਅਪਡੇਟ ਨਹੀਂ ਹੈ ਤਾਂ ਤੁਹਾਡੇ ਸਾਰੇ ਕੰਮ ਰੁਕ ਜਾਂਦੇ ਆ। ਅਸੀਂ ਇਸ ਦੇ ਵਿੱਚ ਆਧਾਰ ਕਾਰਡ ਨੂੰ ਵੀ ਅਪਡੇਟ ਕਰਾ ਰਹੇ ਹਾਂ। ਜੋ ਕਿਸਾਨਾਂ ਦੀ ਜਿਹੜੀ 2000 ਰੁਪਏ ਦੀ ਕਿਸਾਨ ਨਿਧੀ ਯੋਜਨਾ ਦੇ ਤਹਿਤ 2000 ਰੁਪਏ ਕੇਂਦਰ ਸਰਕਾਰ ਪਾ ਰਹੀ ਹੈ, ਉਸ ਦੇ ਵਿੱਚ ਵੀ ਅਪਡੇਟ ਨਹੀਂ ਹੈ ਲੋਕਾਂ ਤੱਕ, ਇਹ ਫਾਰਮ ਬਹੁਤ ਸਾਰੇ ਹਲੇ ਭਰੇ ਨਹੀਂ ਗਏ ਸੀਗੇ, ਉਹ ਅਸੀਂ ਇਸ ਕੈਂਪ ਦੇ ਵਿੱਚ ਭਰਾ ਰਹੇ ਹਾਂ ਤਾਂ ਜੋ ਉਹਨਾਂ ਨੂੰ ਇਸ ਦਾ ਲਾਭ ਮਿਲ ਸਕੇ। ਇਸੇ ਤਰ੍ਹਾਂ ਆਯੁਸ਼ਮਾਨ ਕਾਰਡ ਹੈ, ਜਿਸ ਦੇ ਤਹਿਤ ਜਿਹੜੇ ਗਰੀਬ ਲੋਕ ਹੈ, ਉਹਨਾਂ ਦਾ ਜਿਹੜਾ 5 ਲੱਖ ਦਾ ਆਪਣਾ ਮੁਫਤ ਇਲਾਜ ਹੈ, ਉਹ ਹੋਣਾ ਹੁੰਦਾ ਹੈ, ਤੇ ਪਰ ਉਹ ਆਯੁਸ਼ਮਾਨ ਕਾਰਡ ਨਹੀਂ ਬਣੇ, ਨਾ ਗਰੀਬ ਲੋਕਾਂ ਦੇ, ਨਾ ਕਿਸਾਨਾਂ ਦੇ, ਜਿਹੜੇ ਜ਼ਰੂਰਤਮੰਦ ਹੈ। ਹੁਣ 70 ਸਾਲ ਦਾ ਸਪੈਸ਼ਲੀ ਉਹਦੇ ਵਿੱਚ ਹਰ ਇੱਕ ਚਾਹੇ ਕੈਟਾਗਰੀ ਹੈ ਸਮਾਜ ਦੇ, ਸਾਰੇ ਉਸ ਦੇ ਵਿੱਚ ਕਵਰਡ ਹੈ, ਉਹ ਵੀ ਅਸੀਂ ਇਸ ਕੈਂਪ ਦੇ ਵਿੱਚ ਬਣਾ ਰਹੇ ਹਾਂ। ਤੇ ਜਿਹੜੇ ਆਪਣੇ ਬਜ਼ੁਰਗ ਭੈਣਾਂ, ਵਿਧਵਾ, ਉਹਨਾਂ ਦੀ ਪੈਨਸ਼ਨ ਜਿਹੜੀ ਰੁਕੀ ਵੀ ਹੈ, ਉਹਨਾਂ ਦੇ ਫਾਰਮ ਵੀ ਨਾਲ ਦੀ ਨਾਲ ਉੱਥੇ ਭਰਵਾਏ ਜਾ ਰਹੇ ਹੈ। ਇਸ ਤਰ੍ਹਾਂ ਦੀਆਂ ਹਜ਼ਾਰਾਂ ਹੀ ਸਕੀਮਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਹੈ, ਉਹ ਸਾਰੀਆਂ ਸਕੀਮਾਂ ਨੂੰ ਜਨ ਜਨ ਤੱਕ, ਘਰ ਘਰ ਤੱਕ ਪਹੁੰਚਾਉਣ ਦੇ ਲਈ ਇਹ ਅਸੀਂ ਕੈਂਪਾਂ ਲਗਾ ਰਹੇ ਹਾਂ। ਕੋਈ 10 ਦੇ ਕਰੀਬ ਕੈਂਪ ਲੱਗ ਚੁੱਕੇ ਆ ਅਲੱਗ-ਅਲੱਗ ਪਿੰਡ, ਝੰਜੇੜੀ, ਮਛਲੀ, ਰਸਨੇੜੀ ਹੋ ਗਿਆ ਅੱਜ, ਤੇ ਆਪਣੇ ਮਜਾਤੜੀ, ਮੱਕੜਿਆਂ, ਇਹ ਸਾਰੇ ਪਿੰਡ ਪੂਰੇ ਖਰੜ ਹਲਕੇ ਦੇ ਜਿੰਨੇ ਵੀ ਆਪਣੇ ਪਿੰਡ ਹੈ, ਸਾਰੇ ਪਿੰਡਾਂ 'ਚ ਲਗਾਵਾਂਗੇ। ਤੇ ਸਾਡੇ ਕੋਲ ਕਈ ਕਈ ਜਦੋਂ ਮਤਲਬ ਕਈ ਛੋਟੇ ਪਿੰਡ ਹੈ, ਅਸੀਂ ਉੱਥੇ ਤਿੰਨ ਚਾਰ ਪਿੰਡਾਂ ਦੇ ਇਕੱਠੇ ਕਰ ਲੈਂਦੇ। ਜਿਸ ਤਰ੍ਹਾਂ ਇੱਥੇ ਰਸਨੇੜੀ ਹੈ, ਤੇ ਛੋਟੀ ਰਸਨੇੜੀ, ਮਗਰ, ਨਗਲ ਦੇ ਤਿੰਨ ਚਾਰ ਪਿੰਡਾਂ ਦਾ ਇਕੱਠਾ ਹੋ ਗਿਆ। ਇਸੇ ਤਰ੍ਹਾਂ ਮਤਲਬ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਸੁਵਿਧਾ ਪਹੁੰਚ ਸਕੇ, ਅਸੀਂ ਵੱਧ ਤੋਂ ਵੱਧ ਕੈਂਪ ਲਗਾ ਕੇ ਇਹ ਸੁਵਿਧਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਪ੍ਰੋਗਰਾਮ ਦੇ ਤਹਿਤ ਪਿੰਡ ਰਸਨੇੜੀ, ਜ਼ਿਲ੍ਹਾ ਮੋਹਾਲੀ, ਵਿਧਾਨ ਸਭਾ ਖਰੜ, ਜਿੱਥੇ ਕਿ ਆਪਣੇ ਪੰਜ ਪਿੰਡਾਂ ਦਾ ਕੈਂਪ ਜਿਹੜਾ ਅੱਜ ਇੱਥੇ ਲਾਇਆ ਜਾ ਰਿਹਾ। ਮਗਰ, ਰਸਨੇੜੀ, ਛੋਟੀ ਰਸਨੇੜੀ, ਗੱਬੇ ਮਾਜਰਾ, ਨਗਲ ਫੈਜ਼ਗੜ੍ਹ, ਸਰਪੰਚ ਵੀ ਇਹਨਾਂ ਪਿੰਡਾਂ ਦੇ ਸਾਰੇ ਇੱਥੇ ਹੀ ਨੇ। ਇਹ ਜਿਹੜਾ ਹੈ ਵੀ ਜਿੰਨੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਹੈ, ਕਈ ਆ ਤੁਸੀਂ ਦੇਖੋ ਕਿੰਨਾ, ਹਾਲਾਂਕਿ ਕਿੰਨੇ ਸਾਲ ਹੋ ਗਏ ਕਾਰਡ ਬਣਦਿਆਂ ਨੂੰ, ਹਾਲੇ ਤੱਕ ਅੱਜ ਵੀ ਇੱਥੇ ਇੰਨੀ ਜਨਤਾ ਜਿਹੜੀ ਵੀ ਘੁੰਮ ਰਹੀ ਹੈ ਕਾਰਡ ਬਣਾਉਣ ਵਾਲੀ। ਇਹਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਪਤਾ ਹੀ ਨਹੀਂ ਕਾਰਡ ਬਣਦੇ ਕਿਸ ਤਰ੍ਹਾਂ। ਅੱਜ ਅਸੀਂ ਇੱਥੇ ਆ ਕੇ ਪਿੰਡ ਪਿੰਡ ਇਹਨਾਂ ਨੂੰ ਲੋਕਾਂ ਨੂੰ ਸਮਝਾ ਰਹੇ ਹਾਂ ਵੀ ਭਾਈ ਕਾਰਡ ਬਣਵਾਓ, ਆਪਣੇ ਆਯੁਸ਼ਮਾਨ ਕਾਰਡ ਬਣਾਓ, 5 ਲੱਖ ਦਾ ਮੋਦੀ ਸਰਕਾਰ ਨੇ ਫਾਇਦਾ ਦਿਆ ਜਿਹੜਾ, ਉਹਦਾ ਫਾਇਦਾ ਲਾਭ ਲਓ। ਆ ਦੇਖੋ ਲੋਕ ਆ ਰਹੇ ਨਹੀਂ ਤਾਂ ਪਹਿਲਾਂ ਵੀ ਬਣ ਸਕਦੇ ਤੇ ਇਹ ਕਾਰਡ, ਲੇਕਿਨ ਪਤਾ ਨਹੀਂ ਥਾ। ਜੇ ਪਤਾ ਤਾਂ ਜਿੱਥੇ ਜਾਂਦੇ ਬਣਾਉਣਾ, ਉਹ ਬਣਾਉਂਦੇ ਨਹੀਂ ਹੈ। ਧੱਕੇ ਧੁੱਕੇ ਖਾ ਕੇ ਲੋਕ ਆਪਣੇ ਘਰਾਂ ਨੂੰ ਵਾਪਸ ਆ ਜਾਂਦੇ। ਦਫ਼ਤਰਾਂ ਮਾ ਜਾਓ, ਕੋਈ ਕੰਮ ਨਹੀਂ ਹੁੰਦਾ। ਆਧਾਰ ਕਾਰਡ ਅਪਡੇਟ ਹੋ ਰਹੇ ਹੈ। ਕਿੰਨਾ ਲੋਕਾਂ ਦਾ ਟਾਈਮ ਖਰਾਬ ਹੁੰਦਾ ਬਾਹਰ ਜਾਣ ਨਾਲ। ਅੱਜ ਇਹਨਾਂ ਦੇ ਘਰ ਚ ਆ ਕੇ ਕੰਮ ਹੋ ਰਿਹਾ ਹੈ, ਇਹ ਕਿੰਨਾ ਬੜਾ ਫਾਇਦਾ। ਸਰਪੰਚਾਂ ਦੇ ਅੰਦਰ ਕਿੰਨਾ ਉਤਸ਼ਾਹ ਹੈ। ਇਹ ਸਾਰੇ ਨਵੇਂ ਸਰਪੰਚ ਆ, ਆਪਣੇ ਗੁਰਬਾਗ ਸਿੰਘ ਜੀ, ਆਪਣੇ ਗੱਬੇ ਮਾਜਰਾ, ਰਸਨੇੜੀ, ਨੰਗਲ ਫੈਜ਼ਗੜ੍ਹ, ਇਹ ਸਾਰੇ ਸਰਪੰਚ ਸਵੇਰ ਦੇ ਲੱਗੇ ਹੋਏ ਆ। ਇਸੇ ਕਰਕੇ ਇਹਨਾਂ ਨੂੰ ਵੀ ਸ਼ੌਕ ਹੈ ਕਿ ਇਹ ਨਵੇਂ ਸਰਪੰਚ ਬਣੇ। ਇਹਨਾਂ ਨੂੰ ਲੱਗਦਾ ਵੀ ਜਿੰਨਾ ਅਸੀਂ ਆਪਣੀ ਜਨਤਾ ਦਾ ਵਿਕਾਸ ਕਰ ਸਕੀਏ, ਉਨਾ ਥੋੜਾ ਹੈ। ਇਸ ਕਰਕੇ ਸਾਰੇ ਸਰਪੰਚ ਅੱਜ ਇੱਥੇ ਬੈਠੇ ਹੈ ਔਰ ਲੋਕਾਂ ਦੇ ਨਾਲ ਹੋ ਕੇ ਕੰਮ ਕਰਾ ਰਹੇ। ਕਾਰਡ ਬਣ ਰਹੇ ਹੈ, ਆਧਾਰ ਕਾਰਡ ਅਪਡੇਟ ਹੋ ਰਹੇ ਹੈ, ਕਿਸਾਨ ਨਿਧੀ ਦਾ ਦੇਖ ਰਹੇ ਹੈ ਕਿ ਕਈ ਲੋਕਾਂ ਦੇ ਕਿਸਾਨ ਸਮਰਿੱਧੀ ਵਾਲਾ ਪੈਸਾ ਹੀ ਨਹੀਂ ਆ ਰਿਹਾ, ਉਹਨਾਂ ਦਾ ਦੇਖ ਰਹੇ। ਸਾਡੀ ਟੀਮ ਜਿਹੜੀ ਹੈਗੀ ਹੈ, ਉਹ ਦੇਖ ਰਹੀ ਹੈ ਵੀ ਕਿਉਂ ਨਹੀਂ ਆ ਰਹੇ ਕਿ ਕਿਸਾਨ ਸਮਰਿੱਧੀ ਦੇ ਪੈਸੇ, ਕਿਆ ਕਾਰਨ ਹੈ, ਕਿੱਥੇ ਰੁਕਾਵਟ ਹੈ, ਇਹ ਸਾਰਾ ਉਹ ਚੈੱਕ ਕਰਕੇ ਦੱਸ ਰਹੇ। ਸੜਕਾਂ ਦੀ ਪ੍ਰਧਾਨ ਮੰਤਰੀ ਸੜਕ ਯੋਜਨਾ ਆ। ਹੁਣ ਇਹਨਾਂ ਨੇ, ਸਰਪੰਚਾਂ ਨੇ, ਮੈਂ ਕਿਹਾ ਵੀ 8-10 ਸਰਪੰਚ ਜਿਹੜੇ ਹੈਗੇ ਐ, ਤੁਸੀਂ ਆਪਣਾ ਮਤਾ ਪਾ ਕੇ ਦਿਓ, ਆਪਣਾ ਰੰਗੀਆਂ ਤੇ ਗੱਬੇ ਮਾਜਰਾ ਜਿਹੜੀ ਹੈ ਲਿੰਕ ਸੜਕ ਜਿਹੜੀ ਹੈ, ਉਹ ਇਹਨਾਂ ਦੀ ਬਣਨੀ ਚਾਹੀਦੀ ਹੈ। ਅਸੀਂ ਪ੍ਰਧਾਨ ਮੰਤਰੀ ਸੜਕ ਯੋਜਨਾ 'ਚ ਸਪੈਸ਼ਲ ਤੌਰ ਤੇ ਇਹਨਾਂ ਨੂੰ ਵਾਅਦਾ ਕਰਿਆ ਵੀ ਅਸੀਂ ਬਣਾ ਕੇ ਦੇਵਾਂਗੇ। ਕੇਂਦਰ ਸਰਕਾਰ ਨੂੰ ਬੇਨਤੀ ਕਰੂੰਗੇ ਵੀ ਬਣਾਓ ਇਹਨਾਂ। ਕਿੰਨੇ ਕਿਲੋਮੀਟਰ ਦਾ ਫਾਇਦਾ ਹੁੰਦਾ ਲੋਕਾਂ ਨੂੰ ਆਉਣ ਜਾਣ 'ਚ। ਜਿਹੜੇ ਰੰਗੀਆਂ ਵਾਲਿਆਂ ਨੇ ਜਾਂ ਇਹਨਾਂ ਨੇ ਉੱਧਰ ਜਾਣਾ, ਰੰਗੀਆਂ ਵਾਲਿਆਂ ਨੇ ਚੰਡੀਗੜ੍ਹ ਨੂੰ ਜਾਣਾ, ਕਿੰਨਾ ਫਾਇਦਾ ਹੁੰਦਾ, ਕਿੰਨਾ ਸ਼ਾਰਟ ਪੈ ਗਿਆ, ਕਈ ਕਿਲੋਮੀਟਰ ਦਾ ਫਰਕ ਪੈਂਦਾ। ਇਸ ਕਰਕੇ ਜਦ ਤੱਕ ਅਸੀਂ ਲੋਕਾਂ 'ਚ ਨਹੀਂ ਜਾਂਦੇ, ਤਾਂ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਕੀਮਾਂ ਬਾਰੇ ਨਹੀਂ ਪਤਾ ਚੱਲਦਾ ਕਿ ਵੀ ਕੇਂਦਰ ਕਰ ਕਿਆ ਰਿਹਾ। ਨਾ ਜਨਤਾ ਨੂੰ ਪਤਾ ਹੈ ਵੀ ਕੇਂਦਰ ਸਰਕਾਰ ਦੀਆਂ ਕਿਹੜੀਆਂ ਸਕੀਮਾਂ। ਇਸ ਕਰਕੇ ਸਾਡਾ ਫਰਜ਼ ਬਣਦਾ ਇਹਨਾਂ ਦੇ ਵਿੱਚ ਜਾਈਏ ਤੇ ਇਸੇ ਸੋਚ ਨੂੰ ਲੈ ਕੇ ਅਸੀਂ ਆਏ ਹੈ, ਕਿਉਂਕਿ ਹਿੰਦੁਸਤਾਨ ਦੀ 85% ਜਨਤਾ ਪਿੰਡਾਂ 'ਚ ਵਾਸ ਕਰਦੀ ਹੈ, ਗਰੀਬਾਂ 'ਚ ਵਾਸ ਕਰਦੀ ਹੈ, ਕਿਸਾਨਾਂ 'ਚ ਵਾਸ ਕਰਦੀ ਹੈ, ਮਜ਼ਦੂਰਾਂ 'ਚ ਵਾਸ ਕਰਦੀ ਹੈ। ਜਦੋਂ ਤੱਕ ਇਸ 85% ਜਨਤਾ ਦਾ ਵਿਕਾਸ ਨਹੀਂ ਹੁੰਦਾ, ਉਦੋਂ ਤੱਕ ਦੇਸ਼ ਦਾ ਵਿਕਾਸ ਨਹੀਂ ਹੋ ਸਕਦਾ। ਐਸੇ ਸੋਚ ਤੇ ਪਹਿਰਾ ਦਿੰਦਿਆਂ ਸਾਡੇ ਕੇਂਦਰ ਸਰਕਾਰ ਦੇ ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਸ੍ਰੀ ਨਰਿੰਦਰ ਮੋਦੀ ਜੀ ਨੇ ਇਹ ਸਕੀਮਾਂ ਬਣਾਈਆਂ ਤਾਂ ਕਿ ਇਹ ਸਕੀਮਾਂ ਘਰ ਘਰ ਤੱਕ ਜਾਣ ਔਰ ਉਹਨਾਂ ਨੂੰ ਅਸੀਂ ਲਾਗੂ ਕਰਾਉਣ ਵਾਸਤੇ ਇਹ ਕੈਂਪ ਲਾਇਆ।
ਦੇਖੋ, ਕੇਂਦਰ ਸਰਕਾਰ ਦੇ ਵੱਲੋਂ ਬਹੁਤ ਸਕੀਮਾਂ ਆ ਰਹੀਆਂ, ਜਿਹੜੀਆਂ ਕਿ ਆਮ ਸਮਾਜ ਦੀ ਸਹੂਲਤ ਦੇ ਵਾਸਤੇ ਦਿੱਤੀਆਂ ਜਾ ਰਹੀਆਂ। ਜਗ੍ਹਾ ਜਗ੍ਹਾ ਦੇ ਉੱਤੇ ਲੋਕਾਂ ਨੂੰ ਕਿਤੇ ਹੋਰ ਨਾ ਜਾਣਾ ਪਵੇ, ਇੱਕੋ ਜਗ੍ਹਾ ਦੇ ਉੱਤੇ ਸਾਰੇ ਜਿਹੜੀਆਂ ਸਹੂਲਤਾਂ ਸਰਕਾਰ ਦੇ ਰਹੀ ਹੈ ਤੇ ਆਪਣੇ ਆਧਾਰ ਕਾਰਡ, ਹੋਰ ਵੀ ਕਈ ਐਸੀ ਸਕੀਮਾਂ ਜਿਹਦਾ ਕਿ ਲੋਕਾਂ ਨੂੰ ਕਿਤੇ ਹੋਰ ਜਾਣਾ ਪੈਂਦਾ ਸੀਗਾ। ਪਿੰਡ ਦੇ ਵਿੱਚ ਰਸਨਹੇੜੀ ਦੇ ਵਿੱਚ ਅੱਜ ਕੈਂਪ ਲੱਗਿਆ ਤੇ ਇਹਦਾ ਜਿਹੜੇ ਇੱਥੇ ਦੇ ਸਰਪੰਚ ਹੈ, ਹੋਰ ਵੀ ਜਿਹੜੇ ਆਗੂ ਹੈ, ਉਹਨਾਂ ਦਾ ਬੜਾ ਵੱਡਾ ਉਪਰਾਲਾ ਹੈ, ਬਹੁਤ ਅੱਛਾ ਉਪਰਾਲਾ ਹੈ ਕਿ ਇੱਥੇ ਆਪਣੇ ਕੈਂਪ ਲਗਾਇਆ, ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਪ੍ਰੀਤ ਕੌਰ, ਪਿੰਡ ਨਗਰ ਫੈਜ਼ਗੜ੍ਹ ਤੋਂ ਮੌਜੂਦਾ ਸਰਪੰਚ, ਤੇ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਜੋ ਸਾਨੂੰ ਨਵੀਆਂ ਸਕੀਮਾਂ ਮੁਹੱਈਆ ਕਰਾ ਰਹੇ ਨੇ, ਤੇ ਮੈਂ ਗੀਗਾ ਜੀ ਦਾ ਵੀ ਧੰਨਵਾਦ ਕਰਦੀ ਹਾਂ ਜੋ ਸਾਨੂੰ ਇਸ ਸਕੀਮ ਥਰੂ ਤੇ ਸਾਨੂੰ ਕੈਂਪ ਲਗਾਉਣ ਦਾ ਮੌਕਾ ਦਿੱਤਾ ਗਿਆ ਹੈ। ਤੇ ਮੈਂ ਚਾਹੁੰਦੀ ਹਾਂ ਕਿ ਅੱਗੇ ਤੋਂ ਹੋਰ ਜ਼ਿਆਦਾ ਅਵੇਅਰਨੈਸ ਨਾਲ ਹੋਰ ਜ਼ਿਆਦਾ ਕੈਂਪ ਲੱਗਣ ਤੇ ਨਾਲ ਆਧਾਰ ਕਾਰਡ ਵੀ ਅਪਡੇਟ ਕੀਤੇ ਜਾ ਰਹੇ ਹੈ ਜੀ, ਜਿਨ੍ਹਾਂ ਦੇ ਨਹੀਂ ਹੋਏ ਹੋਏ ਸੀਗੇ, ਜਿਨ੍ਹਾਂ ਦੇ ਨੰਬਰ ਨਹੀਂ ਲਿੰਕ ਸੀਗੇ, ਉਹ ਵੀ ਅਪਡੇਟ ਹੋ ਰਹੇ ਹੈ ਜੀ। ਤੇ ਨਾਲ ਆਯੁਸ਼ਮਾਨ ਕਾਰਡ ਦਾ ਵੀ ਅਸੀਂ ਡਾਟਾ।
ਮੈਂ ਸਰਪੰਚ ਗੁਰਬਾਜ ਸਿੰਘ, ਪਿੰਡ ਗੱਬੇ ਮਾਜਰਾ ਵੱਲੋਂ ਬੀਜੇਪੀ ਦੀ ਪੂਰੀ ਟੀਮ, ਪ੍ਰਧਾਨ ਸਾਹਿਬ ਗੀਗਾ ਜੀ ਬਡਾਲੇ ਤੋਂ, ਜਿਨ੍ਹਾਂ ਨੇ ਇਹ ਪੂਰਾ ਉਪਰਾਲਾ ਕਰਿਆ ਹੈ। ਸਾਡੇ ਚਾਰ ਪਿੰਡਾਂ ਦਾ ਸਾਂਝਾ ਕੈਂਪ ਲਵਾਇਆ। ਇਹੋ ਜਿਹੀ ਠੰਡ ਦੇ ਵਿੱਚ ਆਪਣੀਆਂ ਰਜਾਈਆਂ ਚੋਂ ਨਿਕਲ ਕੇ ਨਗਰ ਨਿਵਾਸੀਆਂ ਦਾ ਉਪਰਾਲਾ ਕੀਤਾ ਹੈ ਸਮੱਸਿਆਵਾਂ ਹੱਲ ਕਰਨ ਦਾ, ਜਿਹਦੇ ਵਿੱਚ ਆਧਾਰ ਕਾਰਡ ਲਿੰਕ ਕਰਨਾ ਹੈ, ਕੱਚੇ ਮਕਾਨਾਂ ਦੇ ਫਾਰਮ ਭਰੇ ਜਾ ਰਹੇ ਹੈ, ਆਯੁਸ਼ਮਾਨ ਕਾਰਡ ਉਹਦਾ ਕੰਮ ਕਰਿਆ ਜਾ ਰਿਹਾ ਹੈ ਤੇ ਬੁਢੇਪਾ ਪੈਨਸ਼ਨ ਲਗਾਈ ਜਾ ਰਹੀ ਹੈ। ਮੇਰੇ ਵੱਲੋਂ, ਗ੍ਰਾਮ ਪੰਚਾਇਤ ਗੱਬੇ ਮਾਜਰਾ ਦੇ ਪੰਚਾਂ ਵੱਲੋਂ, ਸਰਪੰਚਾਂ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ ਬੀਜੇਪੀ ਪਾਰਟੀ ਦਾ ਧੰਨਵਾਦ ਕੀਤਾ ਜਾਂਦਾ ਹੈ, ਮੋਦੀ ਸਾਹਿਬ ਦਾ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਲਿਆ ਕਿ ਲੋਕ ਜਿਹੜੇ ਨੇ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਆਯੁਸ਼ਮਾਨ ਕਾਰਡ ਅਤੇ ਹੋਰ ਜਿਹੜੀਆਂ ਨੇ ਸਕੀਮਾਂ ਦੇ ਬਾਰੇ ਪਤਾ ਨਹੀਂ ਸੀ ਕੇਂਦਰ ਸਰਕਾਰ ਦੇ ਬਾਰੇ। ਚਾਹੇ ਮੁਫਤ ਦੇ ਵਿੱਚ ਰਾਸ਼ਨ ਮਿਲ ਰਿਹਾ ਹੈ, ਉਹ ਕੇਂਦਰ ਸਰਕਾਰ ਦੇ ਵੱਲੋਂ ਆ ਰਿਹਾ ਹੈ, ਆਯੁਸ਼ਮਾਨ ਕਾਰਡ ਹੈ, ਆਧਾਰ ਕਾਰਡ ਅਪਡੇਟ ਕਰਾਉਣਾ ਹੈ, ਉਹ ਨਾਲ ਦੀ ਨਾਲ ਜਿਹੜੇ ਨੇ ਉਸ ਕੈਂਪਾਂ ਦੇ ਰਾਹੀਂ ਲੋਕ ਆਪਣੇ ਜਿਹੜੇ ਕਰਾ ਰਹੇ ਨੇ। ਤੇ ਸਾਡਾ ਵੀ ਜਿਹੜਾ ਫਰਜ਼ ਬਣਦਾ ਕਿ ਇਹੋ ਜਿਹੇ ਕੈਂਪਾਂ ਦੇ ਵਿੱਚ ਜਾ ਕੇ ਜੋ ਸੁਵਿਧਾਵਾਂ ਸਰਕਾਰ ਦੇ ਰਹੀ ਹੈ, ਚਾਹੇ ਕੱਚੇ ਮਕਾਨਾਂ ਨੂੰ ਲਾ ਕੇ ਕਹਿ ਲਓ, ਚਾਹੇ ਹੋਰ ਕਿਸੇ ਨੂੰ ਲਾ ਕੇ ਕਹਿ ਲਓ, ਚਾਹੇ ਲੋਨ ਲੈਣਾ ਹੈ ਸਰਕਾਰ ਦੇ ਵੱਲੋਂ, ਅਜਿਹੀਆਂ ਕਈ ਅਣਗਿਣਤ ਜਿਹੜੀਆਂ ਸਕੀਮਾਂ ਕੇਂਦਰ ਸਰਕਾਰ ਜਿਹੜੀਆਂ ਹੈ ਆਮ ਲੋਕਾਂ ਤੱਕ, ਜ਼ਰੂਰਤਮੰਦਾਂ ਤੱਕ ਪਹੁੰਚਾਉਣ ਦੇ ਲਈ ਤਿਆਰ ਹੈ। ਤੇ ਲੋਕ ਜਿਹੜੇ ਨੇ ਹਜੇ ਉਹਨਾਂ ਨੂੰ ਜਾਗਰੂਕ ਹੋਣਾ ਪੈਣਾ ਹੈ ਤੇ ਇਹ ਸਕੀਮਾਂ ਦਾ ਲਾਹਾ ਲੈਣ ਲਈ ਇਹਨਾਂ ਕੈਂਪਾਂ ਦੇ ਵਿੱਚ ਆ ਕੇ ਉਹ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨਾਲ ਮਿਲ ਕੇ, ਉਹਨਾਂ ਨਾਲ ਸੰਪਰਕ ਕਰਕੇ ਇਸ ਸਕੀਮਾਂ ਦਾ ਲਾਹਾ ਲੈਣਾ ਚਾਹੀਦਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।